ਮਿੱਤਰੋ, ਅੱਜ ਫੇਰ ਕਹਦੇ 911 ਦੇ ਡਾਕਟਰ ਗੁਰਜੰਟ ਮਿਸਤਰੀ ਧਨੌਲੇ ਕੋਲੇ ਆ ਗਏ। ਹੋਰ ਮਿਸਤਰੀ ਸਾਹਿਬ ਕਿਵੇਂ, ਠੀਕ ਠਾਕ, ਵਧੀਆ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਧੰਨਵਾਦ।
ਓਕੇ ਆ ਜਮਾ ਕੰਮ?
ਹਾਂ ਜੀ, ਧੰਨਵਾਦ ਆ ਤੁਹਾਡਾ।
ਠੀਕ ਆ, ਅੱਜ ਫੇਰ ਝੋਟੇ ਤਿਆਰ ਕਰਤੇ ਹੈ।
ਹਾਂ,
ਸਾਨੂੰ ਘੇਰ ਹੀ ਲੈਤਾ ਮਿਸਤਰੀ ਨੇ, ਅਸੀਂ ਆਏ ਸੀ ਨਟ ਲੈਣਾ ਦੁਕਾਨ ਦੇ ਉੱਤੇ, ਉਹ ਸਾਹਮਣੇ ਦੇ ਉੱਤੇ, ਤੇ ਇੱਥੇ ਮਿਸਤਰੀ ਕਹਿੰਦਾ ਆ ਜਾਓ, ਕਹਿੰਦਾ ਟਰੈਕਟਰ ਤਿਆਰ ਖੜੇ ਨੇ। ਤੇ ਆਹ ਫਿਰ ਕਿੱਥੇ ਜਾਣਾ ਹੁਣ, ਕਿੱਥੋਂ ਦਾ?
ਆਹ ਕਰਨਾਲ ਜਾਣਾਗਾ।
ਕਰਨਾਲ। ਠੀਕ ਆ, ਇਹ ਬਹੁਤ ਯਾਰ ਘੈਂਟ ਤਿਆਰ ਹੋਇਆ ਟਰੈਕਟਰ ਨਾ, ਸਿਰਾ ਲੱਗਿਆ ਪਿਆ ਹੈਗਾ ਰੰਗ ਰੁੰਗ ਦਾ।
ਹਾਂ ਹਾਂ, ਪੂਰਾ।
ਆਈ ਦਾ ਭਰਾਵਾ ਲਬੇੜੇ ਪਿਆ ਚਾਰ ਤਾਂ ਐਂ ਲੱਗਦਾ ਵੀ ਦੇਖਣ ਨੂੰ ਜੀ ਨਹੀਂ ਕਰਦਾ ਚਾਰ ਤੇ ਲਿਬੜਿਆਂ ਦੇ। ਤੇ ਆਹ ਤਾਂ ਹੁਣ ਚੈਮ ਮਾਰਦੇ ਨੇ ਚਮਕਾ ਮਿੱਤਰੋ, ਦੇਖੋ ਨਾ ਟਰੈਕਟਰ ਕੇਰਾਂ ਬਣਾਤੀ ਗੱਲ, ਦੁਬਾਰੇ ਜਨਮ ਵਾਲਾ ਕੰਮ ਹੋ ਜਾਂਦਾਗਾ।
ਹਾਂ, ਆਪਣਾ ਵੀਡੀਓ ਲਗਵਾ ਦੀ ਮੂਹਰੇ।
ਉਹ ਆਏ ਆ ਮਿਸਤਰੀ ਅੜੇ ਗੱਡੇ ਕੱਢਦੇ ਆ ਜਮਾ, ਜਿੱਥੋਂ ਟਰਾਲੀ ਨਹੀਂ ਆਉਂਦੀ ਚਾਰ ਵਾਲੀ ਮੱਕੀ ਵਾਲੀ, ਉੱਥੋਂ ਲੈ ਕੇ ਆਉਣੇ ਆ।
ਹਾਂ, ਜਮਾ
ਇਹਦਾ ਫਿਰ ਇੰਜਣ ਕਿੰਨੇ ਦਾ ਗਾ?
ਐ ਛੋਟੇ।
ਇਹਦਾ ਇੰਜਣ
ਇਹਦਾ ਇੰਜਣ ਹੈਗਾ 75 HP ਕਰਿਆ ਆਪਾਂ ਨੇ।
75 HP। ਠੀਕ ਆ।
ਹਾਂ, ਜਿਹੜਾ ਉਹ ਖੜਾ ਪਰਲੀ ਸਾਈਡ ਤੇ, ਉਹ 90 HP ਨੇ ਦੋਨੇ।
ਹਾਂ, ਆਹ 90 HP ਹੋ ਗਏ।
ਹਾਂ, ਆਹ ਤਿੰਨੇ ਹੀ ਲਾਈਨ ਦੇ ਵਿੱਚ ਇਹ ਤਿਆਰ ਨੇ।
ਠੀਕ ਆ।
ਆਹ ਤਾਂ ਕੱਜ ਜਾਗ ਜੂ ਪੇਂਟ ਤੇ।
ਅੱਛਾ, ਪੇਂਟ ਤੇ ਜਾਣਾ ਹਜੇ ਬਾਕੀ ਹੈਗਾ।
ਹਾਂ, ਇਹ ਚੀਕੇ ਤੋਂ ਆਇਆ ਆਹ।
ਇਹ ਚੀਕੇ ਤੋਂ, ਚੀਕਾ ਸਮਾਣਾ।
ਹਾਂ ਹਾਂ,
ਠੀਕ ਆ। ਲਓ ਵੀ ਮਿੱਤਰੋ, ਕਰੋ ਕਰਾਂ ਚੈੱਕ ਨਾ 911 ਦੀ ਲੁੱਕ।
ਇਹਦੇ ਪਲੇਟਫਾਰਮ ਸੁੱਖੇ ਤੋਂ ਲੱਗ ਕੇ ਆਇਆਗਾ।
ਲੋਕ ਕਹਿੰਦੇ 911 ਦਾ ਦੌਰ ਘਟ ਗਿਆ ਦੁਬਾਰੇ।
ਨਹੀਂ ਘਟਣ ਨਹੀਂ ਦਿੰਦੇ ਗੇ, ਘਟਣ ਦੇ ਮਾਰੇ ਤਾਂ ਅੱਜ ਆਹ ਵੀਡੀਓ ਦੁਬਾਰੇ ਬਣਾ ਰਹੇ ਆ ਆਪਾਂ।
ਹੈਂ, ਠੀਕ ਆ, ਵੀ ਦੌਰ ਘਟਾ ਨਹੀਂ, ਉਵੇਂ ਚੱਲੀ ਜਾਂਦਾ।
ਦੌਰ ਤਾਂ ਵੱਧ ਗਿਆ, ਸਾਲ ਸਾਲ ਦੀ ਬੁਕਿੰਗ ਖੜੀ ਆ ਆਪਣੇ ਕੋਲੇ।
ਠੀਕ ਆ, 911 ਦੀ।
ਹਾਂ, ਦੌਰ ਨਹੀਂ ਘਟਦਾ।
ਲੈ ਮਿੱਤਰੋ, ਸਾਲ ਸਾਲ ਦੀ ਬੁਕਿੰਗ ਚੱਲੀ ਜਾਂਦੀ ਆ 911 ਦੀ ਗੁਰਜੰਟ ਮਿਸਤਰੀ ਧਨੌਲੇ ਕੋਲੇ।
ਹਾਂ, ਇਧਰ ਆਹ ਤਿਆਰ ਕਰਤਾ।
ਆ ਦੇਖੋ, ਆ ਸਟਾਰਟ ਕਰਤਾ ਇੰਜਣ ਦਾ ਫਿਰ।
ਹਾਂ, ਇਹ ਤਿਆਰ ਆ ਬਸ।
ਠੀਕ ਆ, ਲੈ ਵੀ ਇਹਦਾ ਹੁਣ ਰਵਾਂ ਹੋਈ ਜਾਣਾ। ਠੀਕ ਆ, ਲੈ ਮਾਰਦਾ ਫਰਾਟੇ।
ਆਹ ਖੋਲਣਾ ਇਸ ਤੋਂ ਬਾਅਦ ਆ ਜਿਹੜੇ ਘਰੇ ਖੜੇ ਆ 7-8, ਇਸ ਤੋਂ ਬਾਅਦ ਉਹ ਖੋਲਾਂਗੇ।
ਠੀਕ ਆ, ਉਹਨਾਂ ਕੋਲ ਇਹਦਾ ਤਪਾ ਦਾ ਕੰਮ, ਜੰਟਾ ਬੌਸ ਬਣ ਗਿਆ।
ਹਾਂ ਹਾਂ, ਤੁਹਾਡੇ ਨਾਲ ਹੀ ਆ।
ਧਨੌਲੇ ਦਾ ਕਹਿੰਦੇ ਪਹਿਲਾਂ ਨਾਭਾ ਰਿਆਸਤ ਕਰਕੇ ਮਸ਼ਹੂਰ ਸੀ ਨਾ, ਹੁਣ ਫਿਰ ਦੀਪਕ ਢਾਬਾ, ਫਿਰ ਹੁਣ ਮਿਸਤਰੀ ਆ ਗਿਆ ਗੁਰਜੰਟ ਧਨੌਲਾ, 911 ਦਾ ਡਾਕਟਰ।
ਹਾਂ ਹਾਂ, ਇਹ ਪਤਾ ਕੀ ਗੱਲ ਆ, ਭਾਈਆਂ ਨਾਲ ਹੀ ਹੁੰਦੇ ਆ ਸਾਰੇ, ਹਨਾ ਹਨਾ।
ਹਾਂ, ਸਹੀ ਗੱਲ ਆ, ਹਾਂ ਹਾਂ ਹਾਂ। ਤੇ ਮਿੱਤਰੋ, ਬਾਕੀ ਨੰਬਰ ਆ ਜਿਹੜਾ ਵੀਰ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੁਰਜੰਟ ਮਿਸਤਰੀ ਧਨੌਲਾ ਹੈ ਨਾ।
ਜੇ ਭਾਈ ਆਪਣੇ ਕੋਲੇ।
ਤਾਂ ਤੁਸੀਂ ਕੋਈ ਵੀ 911 ਹੋ ਗਿਆ, HMT ਦਾ ਕੋਈ ਵੀ ਟਰੈਕਟਰ ਹੋ ਗਿਆ, ਜੇ 20 11 ਤੋਂ ਲੈ ਕੇ ਜਿੰਨੇ ਆਏ ਨੇ, 57 11, 59 11, 65 22, 75 11, ਕੋਈ ਵੀ ਆ, ਤੇ ਕੋਈ ਵੀ ਤਿਆਰ ਕਰਵਾਉਣਾ ਤਾਂ ਤੁਸੀਂ ਮਿਸਤਰੀ ਨਾਲ ਸੰਪਰਕ ਕਰ ਲਿਓ।
ਹਾਂ, ਪਹਿਲਾਂ ਜਿੰਨੇ ਮਰਜ਼ੀ 11 ਹੋਵੇ, ਜਿਹੜਾ ਮਰਜ਼ੀ ਆ। ਹਾਂ,
ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈ ਜਾਂਦਾ ਹੈਗਾ, ਨੇੜੇ ਦੀਪਕ ਢਾਬਾ। ਤੇ ਆਹ ਮੇਨ ਰੋਡ ਆ ਗਿਆ ਇਹ ਬਰਨਾਲਾ ਸੰਗਰੂਰ, ਬਰਨਾਲਾ ਸੰਗਰੂਰ, ਉਹ ਸਾਹਮਣੇ ਬੱਸ ਸਟੈਂਡ ਆ ਗਿਆ।
ਆਹ ਬੱਸ ਸਟੈਂਡ ਆ ਗਿਆ ਸਾਹਮਣੇ।
ਇੱਥੇ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਈ ਵੀ ਤੁਹਾਨੂੰ 911, ਕੋਈ ਵੀ ਜਿਵੇਂ ਕਦੇ HMT ਦਾ ਜਾਂ ਜੀਟਰ ਕੰਪਨੀ ਦਾ ਟਰੈਕਟਰ ਤੁਸੀਂ ਤਿਆਰ ਕਰਵਾਉਣਾ ਤਾਂ ਮਿਸਤਰੀ ਨਾਲ ਤੁਸੀਂ ਕੇਰਾਂ ਸੰਪਰਕ ਜ਼ਰੂਰ ਕਰੋ। ਬਾਕੀ ਟਰੈਕਟਰ ਤੁਹਾਨੂੰ ਵਾਹ ਵਾਹ ਵਾਹੀ ਚ ਆਪਣੇ ਲਵੇ ਲਾਉਣੇ ਦਾ ਤਸੱਲੇ ਮੰਨੇ ਹੋਏ ਨੇ, ਪਤਾ ਹੈਗਾ ਸਾਰੇ ਚੱਲਦੇ ਨੇ ਟਰੈਕਟਰ ਮਿਸਤਰੀ ਦੇ ਕਰੇ ਹੋਏ। ਲੇਕਿਨ ਹੁਣ ਦੂਰੋਂ ਦੂਰੋਂ ਆ ਰਹੇ ਨੇ ਮਿਸਤਰੀ, ਤਾਂ ਉਹ ਚੀਕੇ ਤੋਂ ਆਏ ਨਾ।
ਹਾਂ, ਉਹ ਜੀਕੇ ਤੋਂ ਆਹ ਜੀਕੇ ਤੋਂ ਆਇਆਗਾ, ਉਹ ਕਰਨਾਲ ਤੋਂ ਆਇਆ।
ਆਹਾ, ਅੱਛਾ, ਉਹ ਕਰਨਾਲ ਵਾਲਾ ਚੀਕੇ ਤੋਂ ਆਇਆ ਹੋਇਆ, ਤੇ ਆਹਾ ਇਹ ਜਲੰਧਰ ਵਾਲੀ ਸਾਈਡ ਦਾ, ਜਿਵੇਂ ਜਿਵੇਂ ਮਿੱਤਰੋ ਆਈ ਜਾਂਦੇ ਨੇ ਨਾ, ਉਵੇਂ ਉਵੇਂ ਤੁਹਾਡੀ।
ਹਾਂ, ਇਹ ਜਲੰਧਰ ਸਾਈਡ ਹਰਿਮੰਦਰ ਸਾਹਿਬ ਤੋਂ ਆਇਆ।
ਉਹ ਉਸ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਵੀ, ਅੰਮ੍ਰਿਤਸਰ ਸਾਹਿਬ ਤੋਂ ਆਇਆ ਹੋਇਆ ਟਰੈਕਟਰ ਹੈਗਾ।
ਟਰਾਈ ਲੈਣ ਆਉਂਦੇ ਅੱਜ ਬੰਦੇ।
ਠੀਕ ਹੈ, ਟਰਾਈ ਲੈਣਾ, ਉਸ ਤੋਂ ਬਾਅਦ ਫਿਰ ਇਹਨਾਂ ਦਾ ਰੰਗ ਪੇਂਟ ਹੋਊਗਾ।
ਹਾਂ, ਅੱਜ ਆ ਜਾਣਾ ਰੰਗ ਤੇ ਪਹਿਲਾਂ।
ਠੀਕ ਹੈ।
ਇਹ ਤੋਂ ਬਾਅਦ ਆਹ ਲੱਗ ਜਾਣਾ, ਫਿਰ ਉਹ ਤੀਜਾ।
ਫਿਰ ਉਹ ਹੋ ਜਾਣਾ। ਤੇ ਮਿੱਤਰੋ, ਬਾਕੀ ਆਹ ਦੇਖ ਲਓ ਤੁਸੀਂ ਰੰਗ ਹਨਾ, ਟਰੈਕਟਰ ਪੇਂਟ ਹੋਏ ਹੋਏ ਵੀ ਕਹਿੰਦੇ ਪੂਰੀ ਗਰਦ ਕੱਢੀ ਪਈ ਆ ਟਰੈਕਟਰਾਂ ਦੀ। ਤੇ ਬਾਕੀ ਚਹਿਲ ਜੀਓ ਦਾ ਸਿਸਟਮ ਆ ਹੈ, ਉਹ ਵੀ ਨਾ ਨਾਰਾਜ਼ ਹੋ ਜੇ। ਜੀਓ ਚਹਿਲ ਕਹੇ ਮੇਰਾ ਭਾਈ ਡੈਕ ਨਹੀਂ ਦਿਖਾਇਆ, ਉਹ ਵੀ ਉਹਦੀ ਫੋਨ ਲਾ ਦਿੰਦਾ ਫਿਰ, ਉਹ ਮਾਲਵਾ ਤਾਂ ਡੈਕ ਨਹੀਂ ਦਿਖਾਇਆ ਆਪਣਾ ਲੱਗਿਆ ਹੋਇਆ।
ਇਹ ਜੀ।
ਤੇ ਜੀਓ ਦਾ ਡੈਕ ਲੱਗਾ। ਮਿੱਤਰੋ, ਬਾਕੀ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਹੋਇਆ 911। ਬਾਕੀ ਕਰ ਦਿਓ ਵੀਡੀਓ ਸ਼ੇਅਰ ਤੇ ਬਹੁਤ ਬਹੁਤ ਧੰਨਵਾਦ ਮਿਸਤਰੀ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਓਕੇ।